ਹਾਂਜੀ, ਸਤਿ ਸ਼੍ਰੀ ਅਕਾਲ ਜੀ। Designer boutique ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਦਾ ਹੈ ਆਪਣਾ ਕਰੇਪ ਦਾ ਸੂਟ, ਜੋ ਕਿ ਆਪਾਂ ਨੇ ਬਣਾਇਆ ਹੋਇਆ ਹੈਗਾ ਆਰੀ ਵਰਕ। ਉੱਪਰ ਨੂੰ ਜਾਂਦੇ ਨੇਗੇ ਸੈਂਟਰ ਪੈਨਲ ਦੋ, ਤੇ ਘੇਰੇ ਦਾ ਕੋਈ ਇਸ਼ੂ ਨਹੀਂ, ਘੇਰਾ ਤੁਸੀਂ ਪੱਚੀ ਛੱਬੀ ਜਿੰਨਾ ਵੀ ਰੱਖ ਸਕਦੇ ਹੋ। ਤੇ ਲੈਂਥ ਹੈਗੀ ਹੈ ਇਹਦੀ ਪੰਤਾਲੀ। ਦੋ ਆਪਾਂ ਨੇ ਜਿਹੜੇ ਸੈਂਟਰ ਪੈਨਲ ਦਿੱਤੇ ਨੇ, ਉਹਨਾਂ ਦੇ ਸਾਈਡ ਤੇ ਆਪਾਂ ਨੇ ਦੋ ਫਲਾਵਰ ਦਿੱਤੇ ਹੋਏ ਨੇ, ਇੱਕ ਇੱਕ ਸਾਈਡ ਤੇ ਦੂਸਰਾ ਦੂਸਰੀ ਸਾਈਡ ਫਲਾਵਰ ਦਿੱਤੇ ਹੋਏ ਨੇ। ਇਹ ਆਰੀ ਦਾ ਤੇ ਵਿੱਚ ਆਪਾਂ ਨੇ ਕੰਟਰਾਸਟ ਰੱਖਿਆ ਹੋਇਆ ਹੈਗਾ, ਆਪਣੇ ਕਸਟਮਰ ਦੀ ਡਿਮਾਂਡ ਤੇ ਉਹਨਾਂ ਦੀ ਚੁਆਇਸ ਦਾ ਕਲਰ ਹੈ। ਤੇ ਆਪਣੀ ਇਹਦੇ ਵਿੱਚ ਨਾ ਬਾਜੂ ਤੇ ਵੀ ਵਰਕ ਹੈਗਾ। ਬਾਜੂ ਤੇ ਤਿੰਨ ਫਲਾਵਰ ਨੇਗੇ ਛੋਟੇ ਛੋਟੇ ਕਰਕੇ ਆਪਾਂ ਨੇ ਬਾਜੂ ਦਾ ਵੀ ਵਰਕ ਰੱਖਿਆ। ਤੁਸੀਂ ਨੇ ਕਿਸੇ ਵੀ ਕੱਪੜੇ ਦੇ ਵਿੱਚ, ਕਿਸ ਕਿਸੇ ਵੀ ਕਲਰ ਦੇ ਵਿੱਚ ਆਪਣੀ ਚੁਆਇਸ ਮੁਤਾਬਕ ਆਰੀ ਦਾ ਜਾਂ ਹੈਂਡ ਦਾ ਜਾਂ ਮਸ਼ੀਨ ਦਾ ਇਹੀ ਡਿਜ਼ਾਈਨ ਨੂੰ ਜਾਂ ਆਪਣਾ ਕੋਈ ਡਿਜ਼ਾਈਨ ਦੇ ਕੇ ਕਰਵਾਉਣਾ ਹੋਵੇ ਤਾਂ ਕਰਵਾ ਸਕਦੇ ਹੋਗੇ। ਤੇ ਆਪਾਂ WhatsApp ਦੇ ਵਿੱਚ ਨਾ ਨੰਬਰ ਦਿੰਨੇ ਹੁੰਨੇ ਆਂਗੇ ਆਪਣਾ, ਉਸ ਦਾ ਸਕਰੀਨਸ਼ਾਟ ਲੈ ਕੇ ਜਾਂ ਸੂਟ ਦਾ ਜਾਂ WhatsApp ਤੇ ਮੈਸੇਜ ਕਰਕੇ ਸਾਨੂੰ ਪੁੱਛ ਸਕਦੇ ਹੋਗੇ ਪ੍ਰਾਈਜ਼ ਵਗੈਰਾ ਜੋ ਵੀ ਹੈਗਾ। ਇਹ ਆਪਣਾ ਗਾਜਰੀ ਕਲਰ ਹੈਗਾ, ਨੈਚੁਰਲ ਕਰੇਪ ਦਾ ਕੱਪੜਾ ਹੈਗਾ ਤੇ ਆਰੀ ਵਰਕ ਨਾਲ ਦੋ ਸੈਂਟਰ ਪੈਨਲ ਬਣੇ ਹੋਏ ਨੇ ਤੇ ਗਲਾ ਬਣਿਆ ਹੋਇਆ ਹੈਗਾ, ਗਲੇ ਦੇ ਆਲੇ ਦੁਆਲੇ ਫਲਾਵਰ ਦੀ ਫਿਨਿਸ਼ਿੰਗ ਹੈਗੀ। ਨੈਚੁਰਲ ਕਰੇਪ ਦੇ ਵਿੱਚ ਕਰਿਆ ਹੋਇਆ ਹੈਗਾ। ਇਹਦੇ ਵਿੱਚ ਸਾਰਾ ਆਰੀ ਵਰਕ ਹੈਗਾ। ਦੇਖੋ, ਤੁਸੀਂ ਨੇ ਮਸ਼ੀਨ ਦੇ ਵਿੱਚ ਕਰਵਾਉਣਾ ਹੈਗਾ, ਇਹ ਸਾਰਾ ਮਸ਼ੀਨ ਦੇ ਵਿੱਚ ਵੀ ਹੋ ਜਾਊਗਾ। ਨਾਲ ਮਟਰ ਦਾਣਾ ਦਿੱਤਾ ਹੋਇਆ ਹੈਗਾ ਆਪਾਂ ਨੇ ਵੇਲ ਰੱਖ ਕੇ। ਤੇ ਜੇ ਹੈਂਡ ਵਰਕ 'ਚ ਕਰਾਉਣਾ ਹੈ, ਉਹ ਵੀ ਸੇਮ ਚੀਜ਼ ਹੋ ਜੂਗੀ। ਆਰੀ ਦੇ ਵਿੱਚ ਤਾਂ ਇਹ ਬਣਿਆ ਹੀ ਹੋਇਆ ਹੈਗਾ, ਮਸ਼ੀਨ ਦੇ ਵਿੱਚ ਕਰਵਾਉਣਾ, ਮਸ਼ੀਨ ਦੇ ਵਿੱਚ ਵੀ ਹੋ ਜਾਊਗਾ। ਤੇ ਲੈਂਥ ਇਸ ਦੀ ਪੰਤਾਲੀ ਹੈਗੀ ਤੇ ਘੇਰਾ ਇਸ ਦਾ ਚੌਵੀ ਇੰਚ ਰੱਖਿਆ ਹੈਗਾ। ਇਹ ਨੇੜੇ ਤੋਂ ਚੈੱਕ ਕਰੋ, ਇਹ ਗਲਾ ਬਣਿਆ ਹੋਇਆ ਹੈਗਾ ਇਹਦਾ ਸਾਰਾ। ਲੈਂਥ ਜਿੰਨੀ ਤੁਸੀਂ ਰਖਾਉਣੀ ਹੈ ਰਖਾ ਸਕਦੇ ਹੋ, ਕਿਸੇ ਵੀ ਕੱਪੜੇ ਤੇ ਬਣਾਉਣਾ ਹੋਵੇ ਉਹ ਵੀ ਬਣਵਾ ਸਕਦੇ ਹੋ। ਇਹ ਆਪਣੇ ਕਸਟਮਰ ਦੀ ਡਿਮਾਂਡ ਸੀਗੀ ਕਿ ਸਾਨੂੰ ਆਰੀ ਦੇ ਵਿੱਚ ਬਣਾ ਕੇ ਗਲਾ ਤੇ ਸੈਂਟਰ ਪੈਨਲ ਦਿਓ। ਉਹਨਾਂ ਦੀ ਲੈਂਥ ਪੰਤਾਲੀ ਇੰਚ ਸੀਗੀ। ਉਹਨਾਂ ਦੀ ਚੁਆਇਸ ਮੁਤਾਬਕ ਅਸੀਂ ਨੇ ਇਹ ਸੂਟ ਤਿਆਰ ਕੀਤਾ।
ਤੁਸੀਂ ਕਰਵਾਉਣਾ ਹੋਵੇ ਕਿਸੇ ਵੀ ਕੱਪੜੇ ਦੇ ਵਿੱਚ। ਵਰਕ ਦੀ ਫਿਨਿਸ਼ਿੰਗ ਚੈੱਕ ਕਰ ਲਓ ਨੇੜੇ ਤੋਂ। ਸਾਰਾ ਆਪਣਾ ਆਰੀ ਦਾ। ਅੱਜ ਆਪਣੇ ਤਿੰਨੋਂ ਸੂਟ ਹੀ ਆਰੀ ਦੇ ਨੇਗੇ। ਇਹਦੇ ਨਾਲ ਕੰਟਰਾਸਟ ਦੁਪੱਟਾ ਕਰਵਾਉਣਾ ਉਹ ਵੀ ਕਰਵਾ ਸਕਦੇ ਹੋ, ਤੇ ਸਿੰਗਲ ਕਲਰ ਦਾ ਕਰਵਾਉਣਾ ਉਹ ਵੀ, ਜੋ ਵਰਕ ਨਾਲ ਦਾ ਕਰਵਾਉਣਾ ਉਹ ਵੀ, ਜੋ ਵੀ ਕਰਵਾਉਣਾ ਨਾ ਤੁਸੀਂ ਆਪਣਾ WhatsApp ਤੇ ਨੰਬਰ ਦਿੱਤਾ ਅਸੀਂ, ਉੱਤੇ ਸਾਨੂੰ ਮੈਸੇਜ ਕਰਕੇ ਦੱਸ ਸਕਦੇ ਹੋ। ਇਹ ਆਪਣਾ ਸੇਮ ਡਿਜ਼ਾਈਨ ਹੀ ਤਿਆਰ ਕੀਤਾ ਹੋਇਆ ਹੈਗਾ, ਉਹਦੇ ਨਾਲ ਦੀ ਕਸਟਮਰ ਦੇ ਦੋ ਸੂਟ ਸੀਗੇ। ਇਹ ਸੀ ਗ੍ਰੀਨ ਹੈ, ਲਾਈਟ ਪੈਰਟ ਜਿਹਾ ਕਲਰ ਹੈਗਾ, ਨੈਚੁਰਲ ਕਰੇਪ ਦਾ ਸੂਟ ਹੈਗਾ। ਇਹਦੇ ਵੀ ਉੱਪਰ ਨੂੰ ਸੈਂਟਰ ਪੈਨਲ ਜਾਂਦੇ ਨੇ ਤੇ ਨਾਲ ਹੀ ਮਟਰ ਦਾਣਾ ਹੈਗਾ ਤੇ ਉੱਪਰ ਗਲਾ ਬਣਿਆ ਹੋਇਆ ਹੈਗਾ। ਤੇ ਇਹਦੀ ਵੀ ਲੈਂਥ ਪੰਤਾਲੀ ਇੰਚ ਹੈਗੀ ਤੇ ਇਹ ਬਾਂਹ ਦਾ ਬਾਜੂ ਦਾ ਡਿਜ਼ਾਈਨ ਬਣਿਆ ਹੋਇਆ ਹੈ। ਇਹਦੇ ਵਿੱਚ ਵੀ ਤੁਸੀਂ ਜਿਵੇਂ ਇਹ ਆਰੀ ਦਾ ਬਣਿਆ ਹੋਇਆ ਹੈਗਾ, ਇਹਦੇ ਵਿੱਚ ਤੁਸੀਂ ਹੈਂਡ ਵਰਕ ਦਾ ਟੱਚ ਦਵਾਉਣਾ ਹੋਵੇ, ਮਟਰ ਦਾਣੇ ਦੇ ਵਿੱਚ ਜਿਵੇਂ ਮੋਤੀ ਲਗਵਾਉਣਾ ਹੈਗਾ, ਕੁਛ ਵੀ ਕਰਵਾਉਣਾ ਹੈ ਇਹਦੇ ਵਿੱਚ, ਜੋ ਵੀ ਚੀਜ਼ ਐਡ ਕਰਵਾਉਣੀ ਹੈਗੀ ਤੁਸੀਂ, ਤੇ ਵੀ ਘੱਟ ਰੇਂਜ ਦੇ ਵਿੱਚ ਪਵੇ ਸਾਨੂੰ, ਆਰੀ ਦਾ ਕਰਵਾ ਕੇ ਨਾ ਹੈਂਡ ਦਾ ਟੱਚ ਵੀ ਦਵਾ ਸਕਦੇ ਹੋ। ਉਹਦੇ ਨਾਲ ਵੀ ਸੂਟ ਦੀ ਗ੍ਰੇਸ ਬਹੁਤ ਵਧੀਆ ਆਉਂਦੀ ਹੈਗੀ। ਇਹ ਚੀਜ਼ਾਂ ਇਹ ਕਸਟਮਰ ਨੇ ਕਿਹਾ ਰੇਂਜ ਮੁਤਾਬਕ ਵੀ ਸਾਨੂੰ ਇੰਨੇ ਕੁ ਦੇ ਵਿੱਚ ਸਾਡਾ ਬਜਟ ਇੰਨਾ ਹੈਗਾ, ਉਹਦੇ ਵਿੱਚ ਸਾਨੂੰ ਤਿਆਰ ਕਰਕੇ ਸੂਟ ਦਿਓ। ਦੋਨੋਂ ਸੇਮ ਕੀਤੇ ਨੇਗੇ ਅਸੀਂ, ਵਰਕ ਦਾ ਡਿਜ਼ਾਈਨ ਸੇਮ ਹੈਗਾ ਤੇ ਕਲਰ ਉਹਨਾਂ ਦੀ ਚੁਆਇਸ ਮੁਤਾਬਕ ਲਗਾਇਆ ਹੈਗਾ। ਇੱਕ ਸੀ ਗ੍ਰੀਨ ਹੋ ਗਿਆ ਤੇ ਇੱਕ ਆਪਣਾ ਹੋ ਗਿਆ ਲਾਈਟ, ਇਹ ਹੋ ਗਿਆ ਆਪਣਾ ਗਾਜਰੀ ਕਲਰ। ਸੇਮ ਕਲਰ ਨੇਗੇ ਦੋਨੋਂ ਤੇ ਵਰਕ ਸੇਮ ਹੋ ਗਿਆ ਦੋਨਾਂ ਦਾ, ਬਸ ਕਲਰ ਹੀ ਹੈ ਨਾ। ਇਹ ਪਿੰਕ ਗਾਜਰੀ ਜਿਹਾ ਹੋ ਗਿਆ ਤੇ ਇਹ ਸੀ ਗ੍ਰੀਨ ਹੋ ਗਿਆ। ਜੇ ਤੁਸੀਂ ਵੀ ਨਾ ਇਦਾਂ ਦਾ ਕੋਈ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਜਾਂ ਹੈਂਡ ਵਰਕ, ਮਸ਼ੀਨ ਵਰਕ, ਜਾਂ ਆਰੀ ਦਾ ਕਰਵਾ ਕੇ ਹੈਂਡ ਦਾ ਟੱਚ, ਜਾਂ ਮਸ਼ੀਨ ਦਾ ਕਰਵਾ ਕੇ ਹੈਂਡ ਦਾ ਟੱਚ ਦੇਣਾ ਹੋਵੇ, ਤਾਂ ਸਾਡੇ Designer boutique ਦੇ ਉੱਪਰ ਤੁਸੀਂ ਮੈਸੇਜ ਕਰ ਸਕਦੇ ਹੋ ਜਾਂ ਸਾਨੂੰ ਕਾਲ ਕਰ ਸਕਦੇ ਹੋਗੇ। ਤੇ ਇਹ ਉੱਪਰ ਅਸੀਂ ਨੇ ਆਪਣਾ WhatsApp number ਦਿੱਤਾ ਹੈਗਾ। ਸਾਡੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਆ ਕਰੋ, ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ, ਕਮੈਂਟ ਕਰੋ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਤੁਹਾਨੂੰ ਕਿਸ ਤਰ੍ਹਾਂ ਦੀ ਚੀਜ਼ ਪਸੰਦ ਹੈ। ਅਸੀਂ ਤੁਹਾਡੇ ਵਾਸਤੇ ਹੋਰ ਨਵੇਂ-ਨਵੇਂ ਡਿਜ਼ਾਈਨ ਲੈ ਕੇ ਆ ਸਕੀਏ। ਧੰਨਵਾਦ ਜੀ।